ਹਾਂਜੀ ਕਿਸਾਨ ਵੀਰੋ,
ਉਧਰ ਆਪਾਂ ਸ਼ੌਂਕ ਦਾ ਹੀ ਕੰਮ ਕਰਦੇ ਹਾਂ ਜੀ ਕੋਈ।
ਮੁੱਲ ਮੁੱਲ ਜਾਇਜ਼ ਹੁੰਦੇ ਆ?
ਹਾਂ ਜੀ, ਮੁੱਲ ਜਾਇਜ਼ ਹੋਣਗੇ ਆਪਣੇ।
ਮੁੱਲ ਮੰਨ ਕੇ ਚੱਲ ਸਾਰੇ ਤਰ੍ਹਾਂ ਦਾ ਹੀ ਹੁੰਦਾ ਹਨਾ।
ਹਾਂਜੀ, ਸ਼ੌਂਕ ਦਾ ਕੰਮ ਆ ਵੀਰੇ, ਆਪਾਂ ਕੰਮ ਤਾਂ ਕਰਦੇ ਹਾਂ ਵੀ ਚਲੋ ਆਪਣੇ ਕੰਮ 'ਚ ਬੰਦਾ ਰੁੱਝਿਆ ਰਹਿੰਦਾ, ਕੋਈ ਨਸ਼ੇ ਪੱਤੇ 'ਚ ਨਹੀਂ।
ਠੀਕ, ਸਹੀ ਹੈ ਜੀ, ਜਾਂ ਲੱਗਿਆ ਰਹਿੰਦਾ ਨਾਲੇ ਹਨਾ।
ਹਾਂ ਹਾਂ ਜੀ, ਹਾਂ ਜੀ, ਵਿਹਲਾ ਬੰਦਾ ਐਂ ਹੁੰਦਾ ਵੀ ਨਸ਼ਿਆਂ 'ਚ ਪੈ ਜਾਂਦਾ ਗਾ ਜੀ, ਉਹਦਾ ਕੋਈ ਫਾਇਦਾ ਨਹੀਂ ਹੈਗਾ ਜੀ।
ਹੂੰ ਹੂੰ ਸਹੀ ਹੈ।
ਹਾਂਜੀ, ਨਾਮ ਨ- ਹਾਂ ਨਵਦੀਪ ਆ ਜੀ, ਪਿੰਡ ਬਾਲੀਆਂ, ਮੋਬਾਈਲ ਨੰਬਰ ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ ਜੀ।
ਨਾਮ ਤੇ ਐਡਰੈਸ ਬੋਲ। ਹੂੰ ਠੀਕ ਆ ਬਾਈ, ਨੇੜੇ ਪਿੰਡ ਕਿਹੜਾ ਗਾ?
ਹਾਂਜੀ, ਨੇੜੇ ਆਪਣੇ ਧਨੌਲਾ ਦਸ ਕਿਲੋਮੀਟਰ, ਬਰਨਾਲਾ ਪੰਦਰਾਂ ਕਿਲੋਮੀਟਰ, ਸੰਗਰੂਰ ਵੀਹ ਕਿਲੋਮੀਟਰ, ਧੂਰੀ ਵੀਹ ਕਿਲੋਮੀਟਰ ਆ ਜੀ।
ਠੀਕ ਆ ਬਾਈ।
ਹਾਂਜੀ,
ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਣਾ ਕਿ ਕਦੋਂ ਸੂਈ ਹੈ?
ਇਹ ਪਹਿਲੇ ਸੂਏ ਸੂਈ ਆ ਜੀ, ਇੱਕ ਘੰਟਾ ਹੋ ਗਿਆ ਸੂਈ ਨੂੰ।
ਠੀਕ ਆ, ਜੇਰ ਪੈਣੀ ਆ ਹਜੇ ਨਾ।
ਹਾਂ ਜੀ, ਜੇਰ ਹਜੇ ਪੈਣੀ ਹੈਗੀ, ਲੜ ਚੱਲ ਪਿਆ।
ਹੂੰ ਹੂੰ
ਸੌਦਾ ਵੀਰ ਕਰਕੇ ਜਦੋਂ ਜੇਰ ਪੈ ਗਈ ਆਪਾਂ ਉਦੋਂ ਗਾਂ ਦੇਵਾਂਗੇ, ਤਸੱਲੀ ਹੋ ਜੂ, ਆਪਾਂ ਆਪਣੇ ਘਰੀ ਜੇਰ ਪਵਾ ਕੇ ਦੇ ਦਾਂਗੇ।
ਠੀਕ ਆ, ਠੀਕ ਆ ਬਾਈ।
ਘੰਟੇ ਦੋ ਘੰਟਿਆਂ 'ਚ ਜੇਰ ਪੈ ਜੂਗੀ, ਵੀਡੀਓ ਬਣਾ ਲਾਂਗੇ।
ਹੂੰ ਬੱਚਾ ਕੀ ਦੇਤਾ ਇਹਨੇ?
ਬੱਚਾ ਬੱਚੀ ਆਈ ਹੈ ਡੈਨਮਾਰਕ ਦੇ ਸੀਮਨ ਦੀ।
ਬੱਚੀ ਬਹੁਤ ਚੰਗੀ ਆ ਨਾ। ਲੈ ਬਾਈ ਨੇੜੇ ਜੇ ਕਰਦੇ ਗਾਂ ਦੇ ਬੱਚੀ, ਬੱਚੀ ਬਹੁਤ ਚੰਗੀ ਆ, ਨਾਲੋਂ ਨਾਲਾ ਹੁਣੇ ਸੂਈ ਆ।
ਹਾਂ ਜੀ, ਹਾਂ ਜੀ, ਦੇਖੋ।
ਕੁਆਲਿਟੀ ਦੇਖੋ, ਕਿਹੜੇ ਸੀਮਨ ਦੀ ਦੱਸਿਆ ਬਾਈ ਨੇ?
ਹਾਂ ਜੀ, ਡੈਨਮਾਰਕ ਦੇ ਸੀਮਨ ਦੀ ਆ ਜੀ।
ਠੀਕ ਆ।
ਹਾਂ ਜੀ,
ਹੂੰ ਕੁਆਲਿਟੀ ਚੰਗੀ ਆ ਨਾ।
ਪਹਿਲੇ ਸੂਏ ਸੂਈ ਆ ਗਾਂ, ਪੂਰੀ ਫੁੱਲ ਰਾਜੀ ਆ ਜੀ, ਕੋਈ ਐ ਨਹੀਂ ਹੈ ਵੀ ਗਾਂ ਟੁੱਟੀ ਹੋਈ ਆ ਕਿਤੋਂ ਵੀ ਕੋਈ ਲਿੱਸੀ ਆ, ਡਬਲ ਗਾਂ, ਠੰਡੀ ਸੀਲ ਗਾਂ।
ਹੂੰ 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 ਬਾਕੀ ਯਾਰ ਵੀਰੇ ਗਰਮੀ ਦਾ ਤੋਹਫਾ ਹਨਾ, ਗਰਮੀ ਬਿਲਕੁਲ ਨਹੀਂ ਮੰਨਣੀ।
ਹਾਂ, ਗਰਮੀਆਂ ਦਾ ਤੋਹਫਾ।
ਫੈਟ ਕਰਮਾਂ ਦੀ ਫੁੱਲ ਚੰਗੀ, ਉਹ ਦੇਖੋ ਲੈ ਦੇਖ ਲੇਵਾ ਕਮਾਲ ਹਨਾ।
ਦੇਖੋ ਦੇਖੋ ਜੀ, ਲੇਵਾ ਪੂਰਾ ਫੁੱਲ, ਬਾਕੀ ਠੰਡੀ ਗਾਂ, ਜਿਵੇਂ ਮਰਜ਼ੀ ਧਾਰਾਂ ਮਾਰੀਏ, ਜਿਵੇਂ ਮਰਜ਼ੀ, ਕੋਈ ਬੱਚਾ ਨਹੀਂ ਲਾਇਆ ਹਜੇ ਤਾਂ, ਪਸਮਾਹਾ ਵੀ ਨਹੀਂ ਕਰਿਆ ਇਹਨੇ ਬੱਚਾ।
ਲੈ ਬੁੱਢੀ ਦੇਖੀ ਬਈ, ਲੈ ਠੰਡੀ ਦੇਖੀ, ਲੈ ਜਿਵੇਂ ਮਰਜ਼ੀ, ਕੋਈ ਬੱਚਾ ਨਹੀਂ ਲਾਇਆ ਪਿੱਛੇ ਦੀ ਬਾਈ ਨੇ ਧਾਰਾਂ ਮਾਰਤੀਆਂ। ਮੈਂ ਕਹਿੰਦਾ ਬਈ ਇਹਨਾਂ ਦੀ ਖਾਸੀਅਤ ਜੇ ਠੰਡੀ ਹੋਵੇ ਨਾ ਇਹਦੇ ਵਰਗੀ ਗਾਂ।
ਦੇਖੋ ਮਗਰ ਬਹਿ ਕੇ ਧਾਰਾਂ ਮਾਰ ਦਿੰਦੇ ਆ।
ਲੈ ਬਾਈ ਲੈ ਆ ਤਾਂ ਬਾਈ ਨੇ ਨਵਾਂ ਹੀ ਸਿਸਟਮ ਚਲਾਤਾ। ਬਾਈ ਕਹਿੰਦਾ ਮਗਰ ਦੀ ਬਹਿ ਕੇ ਕੋਈ ਚੱਕਰ ਨਹੀਂ, ਧਾਰਾਂ ਮਾਰ ਦਿੰਦੇ ਆ।
ਲਓ।
ਬਾਹਲਾ ਚੰਗਾ ਚੋਣ ਆ ਯਾਰ, ਬਾਹਲੀ ਠੰਡੀ ਸੀਲ ਆ, ਜਮਾ ਮੱਝ ਨਾਲ ਦਾ ਦੁੱਧ ਦਊ।
ਦੇਖੋ ਜੀ, ਕੋਈ ਲੱਤ ਸੜ ਮਾਰਦੀ ਆ ਦੱਸ ਦਿਓ ਫਿਰ ਆਪਾਂ ਨੂੰ।
ਹੂੰ ਨਹੀਂ ਮਾਰਦੀ ਬਾਈ।
ਦੇਖੋ ਜੀ,
ਹੂੰ ਕਿਆ ਬਾਤ ਹੈ ਯਾਰ।
ਮੂੰਹ ਸਾਈਡ ਤੇ ਬਹਿ ਕੇ ਤਾਂ ਹਰੇਕ ਧਾਰ ਚ ਆਉਂਦਾ ਜੀ, ਆਪਾਂ ਮਗਰ ਬਹਿ ਕੇ ਚੋ ਕੇ ਦਿਖਾਉਂਦੇ ਹਾਂ।
ਠੀਕ ਹੈ ਬਾਈ, ਠੀਕ ਹੈ।
ਦੇਖੋ,
ਕਿਆ ਬਾਤਾਂ ਬਾਈ, ਲੈ ਇੰਨੀ ਕੁ ਠੰਡੀ ਆ ਬਾਈ, ਕਹਿੰਦਾ ਵਿਸ਼ਵਾਸ ਆ, ਮਗਰ ਬਹਿ ਕੇ ਧਾਰਾਂ ਮਾਰਤੀਆਂ।
ਠੰਡੀ ਬਰਫ਼ ਵਰਗੀ ਆ ਜੀ। ਥਾਣਾ ਆ ਵੀ ਬੰਦਾ ਚੋ ਕੇ ਸਵਾਦ ਆਊਗਾ, ਦੋ ਮਿੰਟਾਂ 'ਚ ਖਾਲੀ ਹੋਇਆ ਕਰੂ ਗੜੀ।
ਹੂੰ ਬਾਕੀ ਗਰਮੀਆਂ ਦਾ ਤੋਹਫਾ ਦੇਖੋ, ਮੂਹਰੋਂ ਲੇਵਾ ਦੇਖੋ ਕਿੰਨਾ ਕੁ ਬੈਠਦਾ।
ਹਾਂ ਜੀ, ਗਰਮੀਆਂ ਦਾ ਤੋਹਫਾ ਤੋਹਫਾ ਜੀ।
ਲੈ ਕੁਆਲਿਟੀ ਦੇਖ, ਠੰਡੀ ਫੁੱਲ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਦੇਖੋ ਜੀ, ਠੰਡੀ ਫੁੱਲ ਫੁੱਲ ਫੁੱਲ, ਜਿਵੇਂ ਮਰਜ਼ੀ ਧਾਰਾਂ ਮਾਰੋ, ਜਿਵੇਂ ਮਰਜ਼ੀ,
ਲੈ ਬਾਈ ਕਹਿੰਦਾ ਯਾਰ ਜੀ ਲੱਗਦਾ ਵੀ ਜੀ ਕਰਦਾ ਚੋਈ ਚੱਲ ਚੋਈ ਚੱਲ ਬਸ ਚੋਈ ਚੱਲ ਹਨਾ।
ਜੀ ਲੱਗਦਾ ਵੀਰੇ,
ਹੂੰ ਸਹੀ ਗੱਲ ਆ ਬਾਈ।
ਧਾਰ ਜਿਵੇਂ ਮਰਜ਼ੀ ਮਾਰੋ। ਹਾਂ ਜੀ,
ਤੇ ਮੁੱਲ ਕੀ ਇਹਦਾ ਜਾਇਜ਼ ਆ?
ਹੈ ਮੁੱਲ ਆਪਾਂ ਤੋਰ ਕੇ ਦਿਖਾਉਂਦੇ ਆ ਕਿਰਾ ਬਾਈਆਂ ਨੂੰ।
ਮੁੱਲ ਤੋਰ ਦੇ, ਤੋਰ ਦੇ, ਤੋਰ ਦੇ।
ਹਾਂ, ਤੋਰ ਕੇ ਦਿਖਾਉਂਦੇ ਆਪਾਂ, ਮੁੱਲ ਵੀ ਕਰਾਂਗੇ।
ਠੀਕ ਆ। ਬੱਚਾ ਮਗਰ ਬੱਚੀ ਆ, ਬੱਚੀ ਵੀ ਬਾਈ ਨੇ ਡੈਨਮਾਰਕ ਦੀ ਦੱਸਿਆ, ਬੱਚੀ ਬਹੁਤ ਚੰਗੀ ਆ, ਕਿਉਂ ਬੱਚੀ ਨੇ ਬਾਈ ਨਾਲ ਹੀ ਤਿਆਰ ਹੋ ਜਾਣਾ।
ਦੇਖੋ ਜੀ,
ਵੱਡੀ ਗੱਲ ਬਾਈ, ਜਿਵੇਂ ਗਰਮੀ ਦਾ ਮੌਸਮ ਆ ਨਾ, ਫੁੱਲ ਕਾਮਯਾਬ ਰਹੂਗੀ। ਤੋਰਾ ਦੇਖੋ ਕਮਾਲ ਦਾ, ਲੈ ਮੈਂ ਕਹਿੰਦਾ ਕਿਆ ਬਾਤਾਂ ਬਾਈ।
ਦੇਖੋ ਜੀ, ਹਵਾਨਾ ਦਿਖਾਉਂਦੀ ਹੈਗੀ,
ਹੂੰ ਪੂਰਾ ਸੋਹਣਾ ਹੈ, ਮੈਂ ਕਹਿੰਦਾ ਪੰਡ ਵਾਲਾ ਬਣਿਆ ਬਾਈ, ਕਿਆ ਬਾਤਾਂ ਨੇ।
ਬੰਬ ਬਣਿਆ ਹੋਇਆ ਹੈਗਾ। ਦੇਖੋ ਜੀ,
ਲੈ ਤੋਰਾ ਦੇਖੋ, ਆਰਡਰ ਕਮਾਲ ਦਾ, ਪੰਡ ਵਾਲਾ ਲੇਵਾ ਐ ਭਲਵਾਨ ਵਾਲੀ ਤੋਰਾ। ਹੂੰ ਸਹੀ ਗੱਲ ਆ ਬਾਈ।
ਪਹਿਲਵਾਨਾਂ ਦੀ ਡਬਲ ਬੱਚੀ ਆ, ਪੂਰੀ ਫੁੱਲ ਜੀ, ਚੰਗੇ ਏਰੀਏ ਦੀ ਬੱਚੀ ਹੈਗੀ।
ਬਾਕੀ ਕੱਦ ਵੀ ਚੰਗਾ ਯਾਰ, ਕੋਈ ਛੋਟੀ ਨਾ ਮੰਨਿਓ, ਕੱਦ ਵੀ ਚੰਗਾ, ਬਰੀਡ ਵੀ।
ਹਾਂ ਜੀ, ਫੁੱਲ ਫੁੱਲ ਬੇਲ ਦਿਖਾਓ, ਬੇਲ ਪੂਰੀ ਫੁੱਲ ਲੰਬੀ ਆ।
ਹੂੰ ਸਹੀ ਗੱਲ ਆ। ਲੈ ਕੋਈ ਚੱਕਰ ਨਹੀਂ ਬਾਈ, ਤਾਜ਼ੀ ਸੂਈ ਆ, ਕਰੂਗੀ।
ਥੋੜਾ ਜਿਹਾ ਬੱਚੇ ਦਾ ਕਰੂਗੀ। ਹਾਂ ਜੀ,
ਹੂੰ ਹੂੰ ਫੈਂਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਣੀ, ਗਰਮੀਆਂ ਦਾ ਤੋਹਫਾ।
ਦੇਖੋ ਜੀ, ਤੋਹਫਾ ਫੁੱਲ ਠੰਡੀ ਆ ਵੀਰੇ, ਜਮਾ ਠੰਡੀ ਬਰਫ਼ ਵਰਗੀ।
ਵੈਸੇ ਵੀ ਠੰਡੀ ਫੁੱਲ ਆ ਯਾਰ, ਕਹਿਣਾ ਗਰਮਾਈ ਨੇ ਕੋਈ। ਲੈ ਦੇਖੀ ਬੱਚਾ ਵੀ ਉਹ ਤੁਰਿਆ ਫਿਰਦਾ ਇਹਦਾ, ਲੈ ਕੋਈ ਚੱਕਰ ਹੀ ਨਹੀਂ ਮੰਨਦੀ ਬੱਚੇ ਦੇ।
ਦੇਖੋ, ਕੋਈ ਐ ਲੱਤ ਲੁੱਤ ਵਾਲਾ ਦਾ ਕੰਮ ਹੀ ਨਹੀਂ, ਝਾਕਣ ਦੀ ਲੋੜ ਨਹੀਂ ਵੀਰੇ, ਧਾਰਾਂ ਜਿਵੇਂ ਮਰਜ਼ੀ ਮਾਰੀ ਚੱਲਿਓ,
ਲੈ ਦਿਖਾ ਦੇ ਥਣ। ਹੂੰ ਲੈ ਜੀ ਲੱਗਦਾ ਬਾਈ, ਕਹਿੰਦਾ ਚੋਈ ਚੱਲ।
ਮੋਟੀ ਧਾਰ ਪੂਰੀ ਫੁੱਲ।
ਹੂੰ ਲੈ ਫਿਰ ਦੱਸ।
ਹਾਂ ਜੀ, ਕੰਮ ਵੀਰੇ ਆਪਾਂ ਸਾਫ ਸੁਥਰਾ ਕਰਦੇ ਆਂਗੇ, ਵਿੱਚ ਐ ਨਹੀਂ ਹੈਗਾ ਵੀ ਕੋਈ ਦੁੱਧ ਰੋਕ ਕੇ ਵੀਡੀਓ ਬਣਾਤੀ।
ਹੂੰ
ਹੁਣ ਘੰਟੇ ਹੀ ਸੂਈ ਆ, ਹਜੇ ਆਪਣੇ ਬੌਲਾ ਕੱਢਿਆ ਦੀ, ਇਹਦਾ ਹੁਣ ਵੀ ਜੇਰ ਪੈ ਜੂ।
ਹੂੰ ਠੀਕ ਆ ਬਾਈ,
ਚਾਰ ਸਾਢੇ ਚਾਰ ਕਿਲੋ ਬੌਲਾ ਕੱਢਤਾ ਦੀ ਰੈਲੀ ਕਰੀ ਆ ਕਿਰਾ, ਇਹਦਾ ਉਰੇ ਆਈ ਪਈ ਦੀ ਕਿਰਾ, ਬੱਚੀ ਬਹਿੰਦੀ ਨਹੀਂ, ਜੇ ਗਾਂ ਬੈਠੀ ਨਾ ਫਿਰ ਜੇਰ ਛੇਤੀ ਪੈਂਦੀ ਨਹੀਂ।
ਰੈਲੀ ਕਰੀਏ। ਠੀਕ ਆ, ਠੀਕ ਆ ਬਾਈ। ਹੂੰ ਪੈਂਦੀ ਨਹੀਂ ਬਾਈ।
ਹਾਂ ਜੀ, ਮੁੱਲ ਇਹਦਾ ਬਾਨਵੇਂ ਹਜ਼ਾਰ ਰੁਪਈਆ ਜੀ।
ਤੇ ਮੁੱਲ ਬਾਈ ਇਹਦਾ ਮਾਨਤਾਨ ਹੋ ਜੂ।
ਉਹ ਮੁੱਲ ਜਮਾ ਜਾਇਜ਼ ਕਰਿਆ ਜੀ, ਜੇ ਕਿਤੇ ਹੋਰ ਹੁੰਦੀ ਬੱਚੀ ਇਹੀ ਇੱਕ ਪੰਦਰਾਂ ਦੀ ਬੱਚੀ ਦੀ।
ਹੂੰ ਠੀਕ ਆ ਬਾਈ।
ਹਾਂ ਜੀ, ਆਪਾਂ ਸ਼ੌਂਕ ਦਾ ਹੀ ਕੰਮ ਕਰਦੇ ਆ, ਕੋਈ ਐਡਾ ਹੈ ਨਹੀਂਗਾ।
ਹੂੰ ਠੀਕ ਆ ਬਾਈ।
ਮੁੱਲ ਜਮਾ ਜਾਇਜ਼ ਆ ਵੀਰੇ, ਕੋਈ ਜਿੱਥੋਂ ਮਰਜ਼ੀ ਤਸੱਲੀ ਕਰਕੇ ਆ ਜੇ।
ਹੂੰ ਪੰਡ ਵਰਗਾ ਲੈ।
ਹਵਾਨਾ ਦੇਖ ਲਓ ਪੰਡ ਵਰਗਾ। ਬਾਕੀ ਸਾਢੇ ਚਾਰ ਕਿਲੋ ਇਹਦਾ ਬੌਲਾ ਕੱਢਿਆਗਾ ਵੀ ਆਪਣੇ ਜੇਰ ਵੀ ਜੇਰ ਦਾ ਜ਼ਰੂਰੀ, ਆਪਾਂ ਨੂੰ ਵੀਡੀਓ ਦਾ ਨਹੀਂ ਦੀ ਐ ਵੀ ਆਪਾਂ ਨੂੰ ਐ ਵੀ ਜੇਰ ਛੇਤੀ ਪੈ ਜਾਏਗਾ।
ਹੂੰ ਹੂੰ ਜੇਰ ਛੇਤੀ ਪੈ ਜਾ। ਲੈ ਦੇਖੀ ਬੱਚਾ ਵੀ ਆ ਫਿਰਦਾ ਇਹਦਾ, ਲੈ ਉਹ ਫਿਰਦਾ, ਕੋਈ ਐ ਬਾਹਲਾ ਨਹੀਂ ਕਰਦੀ ਵੀ ਆ।
ਹਾਂ ਜੀ, ਬੱਚਾ ਉਹ ਫਿਰਦਾ ਜੀ, ਬੱਚੀ ਹੈ, ਬੱਚੇ ਦਾ ਕਰਦੀ ਹੈਗੀ ਵੀ ਵਧੀਆ ਹੈਗੀ।
ਨਹੀਂ ਨਹੀਂ ਉਵੇਂ ਤਾਂ ਕਰਦੀ ਆ ਵੀ, ਐ ਨਹੀਂ ਹੈਗਾ ਵੀ ਲੂਤੂ ਲੂਤੂ ਜਿਹਾ ਕਰੀ ਜਾਓ ਵੀ ਲੱਤਾਂ ਬਾਂਹ।
ਹਾਂ ਹਾਂ ਹਾਂ, ਨਾ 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 ਜੀ, ਜਿਵੇਂ ਮਰਜ਼ੀ ਬੱਚੇ ਨੂੰ ਲਾਓ ਨਾ ਲਾਓ, ਬੱਚਾ ਹਜੇ ਆਪਣੇ ਲਾਇਆ ਵੀ ਨਹੀਂ ਹੈਗਾ। ਜੇ ਬੱਚਾ ਲਾਇਆ ਹੁੰਦਾ ਹਵਾਨਾ ਹੋਰ ਜੋਸ਼ ਮਾਰਦੀ।
ਹੂੰ ਸਹੀ ਗੱਲ ਆ ਬਾਈ।
ਹਾਂ ਜੀ, ਫੁੱਲ
ਬੈੜ ਚੰਗੀ ਆ, ਮੁੱਲ ਜਾਇਜ਼ ਆ, ਮਾਨ ਤਾਨ ਕੋਈ ਚੱਕਰ ਨਹੀਂ ਹੋ ਜਾਊਗਾ। ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ ਬਾਈ।
ਬੱਚੀ ਬੱਚੀ ਆ ਜੀ, ਠੰਡੀ ਸੀਲ ਦੀ ਸਾਰੀ, ਭਾਰ ਦੀ, ਥਣ ਦੀ ਓਕੇ ਆ ਜੀ, ਆਪਣੀ ਗਰੰਟੀ ਹੈਗੀ।
ਅੱਗੇ ਭਰਾ ਦੋ ਨੰਬਰ। ਬਹੁਤ ਠੀਕ ਆ ਬਾਈ।
ਹਾਂ, ਦੁੱਧ ਵੀ ਚੰਗਾ ਪਾਊਗੀ।
ਹੂੰ
ਨਵਾਂ ਹਾਣਾ, ਜਿਵੇਂ ਹੁਣ ਇਹ ਸੂਆ ਪਹਿਲਾ ਗਾ, ਪਹਿਲੇ ਸੂਏ ਇੰਨਾ ਹਵਾਨਾ ਬਣਾਈ ਵੀ ਆ, ਦੂਜੇ ਸੂਏ ਨਾ ਦੁੱਗਣਾ ਪੰਡ ਬਣ ਜਾਣੀ ਇਹਦੇ।
ਹੂੰ ਸਹੀ ਆ ਬਾਈ।
ਹਾਂ ਜੀ, ਇਹ ਜਰਸੀ ਆਈ, ਦੂਜੇ ਸੂਏ ਸੂਈ ਹੈਗੀ ਆ, ਸੂਣਾਗਾ, ਇਹ ਹਫਤਾ ਬਾਕੀ ਆ ਜੀ।
ਦੋ ਨੰਬਰ ਕਿਹੜਾ ਸੂਆ ਵੀਰੇ? ਕਿੰਨੇ ਦਿਨ ਲਊ? ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਨੇ ਵੀਰੇ ਸਤਾਰਾਂ ਕਿਲੋ ਦਿੱਤਾ ਪਿਛਲੇ ਸੂਏ, ਸਤਾਰਾਂ ਅਠਾਰਾਂ ਕਿਲੋ ਬਸ ਇੰਨਾ ਕੁ ਦੁੱਧ ਦੁੱਧ।
ਠੀਕ ਆ ਬਾਈ। ਲੇਵਾ ਦੇ, ਢਿੱਲ ਦੇ, ਢਿੱਲ ਬਹੁਤ ਪਈ ਆ ਹਨਾ, ਢਿੱਲ ਕੱਚੀ ਆ ਜੇ।
ਹਾਂ ਜੀ, ਬਾਕੀ ਹਜੇ ਗਾਂ ਕੱਚੀ ਆ, ਜਦੋਂ ਹਫਤਾ ਦਸ ਦਿਨ ਲੰਘ ਗਏ, ਹਫਤੇ 'ਚ ਇਹਨੇ ਹੋਰ ਵਧੀਆ ਤਿਆਰ ਹੋ ਜਾਣਾ।
ਹੂੰ ਪੰਡ ਵਾਲਾ ਲੇਵਾ ਬਣਾਊ ਹਨਾ।
ਹਾਂ ਜੀ,
ਹੂੰ ਥਣ ਦੇਖੋ ਬਈ ਕਿੰਨਾ ਚੰਗਾ, ਪੂਰਾ ਐ ਮੁੱਠੀ ਵਾਲਾ ਥਣ ਆ, ਕੱਲਾ ਕਲਰ।
ਚੰਗਾ ਮੱਝਾਂ ਵਰਗਾ ਥਾਣਾ। ਇਹ ਵੀ ਠੰਡੀ ਗਾਂ ਗਈ, ਕੋਈ ਗਰਮ ਨਹੀਂ ਆ, ਬੱਚੇ ਕਰਕੇ ਕਰਦੀ ਆ ਥੋੜਾ ਗੱਭਣਾ ਇੱਧਰ।
ਹੂੰ ਲੈ ਨਾਲ ਨਾੜ ਨੂੜ ਫੁੱਲ ਚੰਗੀ ਆ, ਉਹ ਤਾਂ ਬੱਚਾ ਮੂੰਹ ਲਾਈ ਜਾਂਦਾ ਸੀ ਤਾਂ ਕਰਦੀ ਹੈ।
ਫੁੱਲ ਫੁੱਲ ਜਰਸੀ ਆ ਗਈ, ਜਰਸੀ।
ਹੂੰ ਖੋਲ ਦੇ ਬਈ, ਤੋਰ ਦੇ। ਪਲੀ ਵੀ ਫੁੱਲ ਆ, ਕਲਰ ਬਹੁਤ ਚੰਗਾ, ਬਰੀਡ ਇੱਕ ਨੰਬਰ ਆ, ਫੇਸ ਫੂਸ ਪੂਰਾ ਚੰਗਾ, ਬਰੀਡ ਇੱਕ ਨੰਬਰ ਆ।
ਹਾਂ ਜੀ, ਬਰੀਡ ਵਾਲੀ ਆ ਵੀਰੇ। ਹੂੰ
ਸਹੀ ਗੱਲ ਆ। ਜਰਸੀ ਬਰੀਡ ਆ ਬਈ, ਮਿਲਦੀ ਬਹੁਤ ਘੱਟ ਆ ਗਈ, ਪਲੀ ਵੀ ਬਹੁਤ ਆ ਯਾਰ।
ਹਾਂ ਜੀ, ਦੇਖੋ
ਬਾਈ ਦੀ ਗੱਲ ਸਹੀ ਆ, ਹਜੇ ਕੱਚੀ ਆ, ਜਿੱਦੇ ਲੰਘ ਗਏ ਨਾ ਪੰਜ ਸੱਤ ਦਿਨ ਤੋਂ ਲੇਵਾ ਦੇਖੀ ਬਾਈ।
ਹਾਂ ਜੀ, ਉਦਣ ਕੀਮਤ ਵੀ ਵਧੂਗੀ, ਗਾਂ ਨੇ ਤਾਂ ਵਧਣਾ ਹੀ ਹੈਗਾ।
ਹੂੰ ਹੂੰ ਬਾਕੀ ਦੱਸੂਗੀ ਵੀ ਮੈਂ ਤਿਆਰ ਹੋ ਗਈ।
ਹਾਂ ਜੀ, ਤਿਆਰ ਹੋ ਗਈ।
ਹੂੰ ਕਿਆ ਬਾਤ ਆ ਬਾਈ, ਪਲੀ ਵੀ ਬਹੁਤ ਆ, ਚਮਕ ਫੁੱਲ ਆ, ਕਲਰ ਬਹੁਤ ਚੰਗਾ ਲੈ।
ਫੁੱਲ ਫੁੱਲ ਚੰਗੇ ਕਲਰ ਦੀ ਹੈ ਜੀ, ਚੰਗੀ ਤੋਹਫੇ ਤੋਹਫੇ ਜੀ।
ਗਰਮੀਆਂ ਦੇ ਤੋਹਫੇ ਆ, ਮੌਸਮ ਦੇ ਹਿਸਾਬ ਨਾਲ ਬਾਈ ਪਸ਼ੂ ਲਿਆਉਂਦਾ ਗਾ, ਠੀਕ ਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ
ਫੁੱਲ ਕਾਮਯਾਬ ਰਹਿਣਗੀਆਂ ਇਹ, ਗਰਮੀ ਗਰਮੀ ਪੂਰੀਆਂ ਚੱਲਣਗੀਆਂ। ਬਾਕੀ ਮੰਨ ਕੇ ਚੱਲਣਾ ਗਰਮੀ ਮੰਨਿਆ ਨਹੀਂ ਵੀ ਜੀਭ ਕੱਢ ਕੇ ਖੜੀ ਰੁਕ ਨਹੀਂ ਬਾਈ।
ਹਾਂਜੀ ਹਾਂਜੀ।
ਹੂੰ ਮੁੱਲ ਕੀ ਆ ਬਾਈ ਜਾਇਜ਼ ਆ, ਮਾਨਤਾਨ ਹੋ ਜੂ।
ਮੁੱਲ ਇਹਦਾ ਬਾਹਠ ਹਜ਼ਾਰ ਰੁਪਈਆ ਜੀ, ਮਾਨਤਾਨ ਕਰ ਦਾਂਗੇ ਜੀ।
ਠੀਕ ਆ, ਬਾਹਠ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਵੈੜ ਚੰਗੀ ਆ, ਕੱਦ ਕਾਠ ਵਾਲੀ ਆ, ਪਲੀ ਵੀ ਆ, ਚਮਕ ਵਾਲੀ ਆ ਬਾਈ,
ਹਾਂ ਜੀ, ਬਾਕੀ ਰਾਜੀ ਬੈੜਾਂ ਨੇ ਆਪਣੇ ਕੋਲ, ਤਿੰਨੇ ਬੈੜਾਂ ਡਬਲ ਨੇ।
ਡਬਲ ਨੇ।
ਹਾਂ ਜੀ, ਇਹਦਾ ਢਿੱਲਾਂ ਇਹਦਾ ਚਾਰ ਦਿਨਾਂ ਚ ਕੱਢ ਜੂ ਜੀ, ਕਿਹੜੀਆਂ ਹਵਾਨਾ ਇਹਦੇ ਨੇ ਫੁੱਲ ਹੋਰ ਤਿਆਰ ਭਰ ਲੈਣਾ।
ਹੂੰ ਭਰ ਲੈਣਾ ਇਹਨੇ, ਪੂਰਾ ਭਰ ਲਊ, ਝੋਲੀ ਚੰਗੀ ਆ।
ਬਾਕੀ ਝੋਲੀ ਚੰਗੀ ਹੈ ਜੀ। ਹਾਂ ਜੀ,
ਅੱਗੇ ਲਾਸਟ ਕਿਹੜਾ ਸੂਆ ਵੀਰੇ?
ਇਹ ਦੂਜੇ ਸੂਏ ਗਾਂ ਦੇਖੋ ਵੱਡੀ ਕਿੰਨੀ ਆ, ਫੁੱਲ ਵੱਡੀ ਆ ਜੀ, ਬੇਲ ਵੀ ਲੰਬੀ ਆ, ਉਹ ਵੀ ਉੱਚੀ ਵਧੀਆ ਜੀ।
ਵੱਡੀ ਦੇਖੋ, ਕੱਦ ਦੇਖੋ ਲੈ। ਹੂੰ ਉੱਚੀ ਵਧੀਆ ਜੀ, ਠੀਕ ਆ।
ਹਾਂ ਜੀ,
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ ਇਹ?
ਇਹ ਵੀ ਵੀਰੇ ਦਸ ਦਿਨਾਂ ਦੀ ਕੱਚੀ ਹੈਗੀ।
ਦਸਾਂ ਦਿਨਾਂ ਦੀ ਕੱਚੀ। ਕਿੰਨਾ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਇਹਨੇ ਕੱਢਿਆ ਵੀ ਉੱਨੀ ਲੀਟਰ।
ਉੱਨੀ ਲੀਟਰ, ਠੀਕ ਆ।
ਹਾਂ ਜੀ, ਅਠਾਰਾਂ ਉੱਨੀ ਲੀਟਰ ਕੱਢਿਆ ਇਹਨੇ ਦੁੱਧ।
ਹੂੰ
ਦੁੱਧ ਇਹ ਇਸ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਤਿਆਰ ਹੋਈ ਜਾਂਦੀ ਹੈ, ਦੁੱਧ ਵੀਹ ਕੋ ਤੇ ਵੀਹ ਬਾਈ ਕਿਲੋ ਕੱਢੂਗੀ।
ਹੂੰ ਹੂੰ ਵੱਡੀ ਆ।
ਵੱਡੀ ਗਾਂ ਹੈਗੀ ਪੂਰੀ ਫੁੱਲ। ਹਾਂ ਜੀ।
ਤੋਰਾ ਦੇਖੋ ਇੱਕ ਨੰਬਰ ਆ ਹਨਾ, ਬਰੀਡ ਇੱਕ ਨੰਬਰ ਆ, ਤੋਰਾ ਇੱਕ ਨੰਬਰ ਆ, ਲੇਵਾ ਕਮਾਲ ਦਾ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਲੇਵਾ ਬਣਾਊ ਬਹੁਤ ਜਿਹੜੇ ਹਿਸਾਬ ਨਾਲ ਬੈੱਡ ਦੀ ਤਿਆਰੀ ਆ ਨਾ।
ਹਾਂਜੀ ਹਾਂਜੀ, ਬਹੁਤ ਬਣਾਓ। ਹਾਂਜੀ ਹਾਂਜੀ
ਹੂੰ ਲੈ ਬਰੀਡ ਦੇਖੋ, ਕਿਆ ਬਾਤ ਆ, ਲੰਮੀ ਲੰਮੀ ਪੂਰੀ ਆ ਨਾ।
ਹਾਂਜੀ, ਪੂਰੀ ਫੁੱਲ ਜੀ।
ਹੂੰ ਬਾਕੀ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ, ਪ੍ਰਿੰਟ ਪ੍ਰਿੰਟ ਪੂਰਾ ਚੰਗਾ, ਥਣ ਲੇਵਾ ਚੰਗਾ, ਥਣ ਨੇੜ ਤੋਂ ਚੈੱਕ ਕਰਵਾਉਣੇ, ਥਣ ਦਾ ਸਾਈਜ਼ ਚੰਗਾ ਬਾਈ।
ਹਾਂਜੀ ਹਾਂਜੀ ਵੀਰੇ,
ਢਿੱਲਾਂ ਢੁੱਲਾਂ ਦੇਖੋ ਬਹੁਤ ਪਈਆਂ ਨੇ।
ਬਹੁਤ ਪਈਆਂ ਜੀ।
ਲੈ ਫਾੜੀ ਵਾਲਾ ਆਰਡਰ ਤਿਆਰ ਕਰਦੀ ਹੁੰਦੀ ਹੈ ਨਾ।
ਫਾੜੀ ਵਾਲਾ ਫਾੜੀ ਵਾਲਾ ਜੀ, ਵੱਡੀ ਵੀ ਫੁੱਲ ਆ, ਤਿਆਰ ਵੀ ਵਧੀਆ ਹੋ ਜੂ।
ਹੂੰ ਸਹੀ ਗੱਲ ਹੈ। ਤੇ ਲੇਵਾ ਦੇਖਿਓ ਲੈ ਕਮਾਲ ਦਾ, ਕਿਆ ਬਾਤਾਂ ਨੇ।
ਹਾਂ ਜੀ। ਹਾਂਜੀ,
ਤੇ ਕੀ ਮੁੱਲ ਆ ਇਹਦਾ ਜਾਇਜ਼ ਆ ਭਰਾ?
ਇਹਦਾ ਪੈਂਹਠ ਕਰਦੇ ਜੀ, ਚੋਂ ਮਾਨਤਾਨ ਹੋ ਜੂਗਾ ਜੀ।
ਪੈਂਹਠ ਹਜ਼ਾਰ ਰੁਪਇਆ ਜਮਾਂ ਜਾਇਜ਼ ਮੁੱਲ ਆ, ਮਾਨਦਾਨ ਹੋ ਜਾਊਗਾ।
ਹਾਂਜੀ, ਵੱਡੀ ਬੈੜ ਹੈਗੀ ਵੀ, ਛੋਟੀ ਨਹੀਂ ਕੋਈ ਕਹੇ।
ਵੱਡੀ ਵੈੜ ਆ, ਛੋਟੀ ਨਹੀਂ ਹੈਗੀ।
ਹਾਂ ਜੀ, ਉਹ ਸੂਈ ਹੈਗੀ, ਉਹ ਦੇਖ ਲਓ, ਉਹ ਵੀ ਫੁੱਲ ਵੱਡੀ ਹੈ ਜੀ।
ਵੈੜ ਇਹ ਵੀ ਚੰਗੀ ਆ, ਕੱਚੀ ਆ, ਨਾਲ ਦੀ ਵੈੜ ਵੀ ਚੰਗੀ ਆ, ਬਰੀਡ ਚੰਗੀ ਆ।
ਹਾਂਜੀ।
ਤੇ ਆਹ ਵੈੜ ਸੂਈ ਸਵਾਈ, ਲੇਵਾ ਕਮਾਲ ਦਾ। ਤੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।